ਧਨਾਸਰੀ ਮਹੱਲਾ ਚੌਥਾ। ਇਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਸਾਰੀ ਸੰਗਤ ਕਿਰਪਾ ਦਇਆ ਮਿਹਰ ਕਰਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਸ਼ਬਦ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਦੁਆਰਾ ਈਸ਼ਰੀ ਸ਼ਬਦ ਅਕਾਲ ਪੁਰਖ ਦੀ ਬਾਣੀ ਆਈ ਹੈ। ਹਰਿ ਜੀਉ ਨਾਮ ਪਰਿਓ ਰਾਮਦਾਸ। ਗੁਰੂ ਅਰਜਨ ਦੇਵ ਮਹਾਰਾਜ ਆਂਦੇ, ਉਹ ਹਰੀ ਦਾ ਨਾਮ ਹੁਣ ਰਾਮਦਾਸ ਪਿਆ ਹੋਇਆ, ਪਰ ਲੋਕਾਂ ਨੂੰ ਪਤਾ ਨਹੀਂ ਉਹ ਨਿਰਗੁਣ ਜੋ ਪਰਮੇਸ਼ਰ ਸੀ ਉਹ ਸਰਗੁਣ ਹੋ ਕੇ ਆਪ ਸਾਖਸ਼ਾਤ ਆਇਆ। ਉਹ ਨਿਰਗੁਣ ਜੋ ਪਰਮੇਸ਼ਰ ਸੀ ਉਹ ਸਰਗੁਣ ਹੋ ਕੇ ਆਪ ਸਾਖਸ਼ਾਤ ਆਇਆ। ਜਬ ਵਰਦਾਨ ਸਮੈ ਹੋ ਆਵਾ, ਰਾਮਦਾਸ ਤਬ ਗੁਰੂ ਕਹਾਵਾ। ਤੇ ਵਰਦਾਨ ਪੁਰਾਤਨ ਦੀਆ, ਅਮਰਦਾਸ ਸੁਰਪੁਰ ਮਗ ਲੀਆ। ਇਹ ਦਸਮ ਪਾਤਸ਼ਾਹ ਦਾ ਬਚਿੱਤਰ ਨਾਟਕ ਮੇ ਲੇਖ ਹੈ। ਆਪ ਨੂੰ ਪਤਾ ਹੈ ਸ਼੍ਰੀ ਰਾਮਚੰਦਰ ਮਹਾਰਾਜ ਦੇ ਦੋ ਸਾਹਿਬਜ਼ਾਦੇ ਹੋਏ, ਇੱਕ ਦਾ ਨਾਮ ਲਘੂ ਅਤੇ ਦੂਜੇ ਦਾ ਨਾਮ ਕੁਸ਼ੂ ਸੀ। ਕੁਸ਼ੂ ਨੇ ਕਸੂਰ ਵਸਾਇਆ ਤੇ ਲਘੂ ਨੇ ਲਾਹੌਰ ਬਣਿਆ। ਪੰਜਾਬ ਦੇਸ਼ ਦੇ ਵਸਾਉਣ ਵਾਲੇ ਪਹਿਲੇ ਇਹੀ ਨੇ।
ਤ੍ਰੇਤੇ ਦੇ ਵਿੱਚ ਇਹਨਾਂ ਨੇ ਇਸ ਦੇਸ਼ ਨੂੰ ਵਸਾਇਆ, ਬੜਾ ਰਾਜ ਅੱਛਾ ਚੱਲਿਆ, ਬੜਾ ਸਲੂਕ ਆਪਸ ਵਿੱਚ ਰਿਹਾ। ਪਰ ਤੁਸੀਂ ਜਾਣਦੇ ਹੋ, ਮਾਇਆ ਜਿੱਥੇ ਜਦ ਆ ਜਾਏ ਇਹ ਝਗੜਾ ਵੀ ਪਾ ਦਿੰਦੀ ਹੈ। ਆਪਸ ਵਿੱਚ ਇਹਨਾਂ ਦਾ ਕੁਝ ਝਗੜਾ ਪੈ ਗਿਆ ਹੱਦਬੰਦੀ ਤੇ। ਕੁਸ਼ੂਆਂ ਨੇ ਲਘੂਆਂ ਨੂੰ ਕੱਢ ਦਿੱਤਾ ਪੰਜਾਬ ਦੇਸ਼ ਚੋਂ। ਕੁਸ਼ੂਆਂ ਨੇ ਲਘੂਆਂ ਨੂੰ ਕੱਢ ਦਿੱਤਾ ਪੰਜਾਬ ਦੇਸ਼ ਚੋਂ। ਉਹ ਲਘੂ ਸਨੌੜ ਦੇਸ਼ ਜਾ ਕੇ ਵਸੇ। ਉੱਥੇ ਅਮਰਕੋਟ ਹੈ ਉਸ ਰਾਜ ਮੇਂ। ਉੱਥੇ ਜੋ ਰਾਜਾ ਸੀ ਉਸ ਨੇ ਆਪਣੀ ਲੜਕੀ ਜੋ ਇਹਨਾਂ ਦਾ ਸਾਹਿਬਜ਼ਾਦਾ ਸੀ ਉਹਦੇ ਨਾਲ ਵਿਆਹ ਦਿੱਤੀ। ਉਹਦੇ ਚੋਂ ਜੋ ਲੜਕਾ ਪੈਦਾ ਹੋਇਆ ਉਹਦਾ ਨਾਂ ਰੱਖਿਆ ਸੀ ਸੋਢੀ ਰਾਏ। ਸੋਢੀ ਉਹਨਾਂ ਦਾ ਨਾਮ ਉੱਥੋਂ ਪੈ ਗਿਆ। ਉਸ ਜਗ੍ਹਾ ਤੋਂ ਤਾਕਤ ਲੈ ਕੇ ਉਸ ਰਾਜੇ ਦੀ, ਉਹਦੇ ਇੱਕੋ ਹੀ ਲੜਕੀ ਸੀ, ਉਹ ਕੁਸੂਆਂ ਨੂੰ ਆ ਕੇ ਕਸੂਰੋਂ ਕੱਢ ਦਿੱਤਾ। ਉਹ ਕੁਸੂ ਕਾਸ਼ੀ ਮੇਂ ਚਲੇ ਗਏ। ਚਾਰ ਵੇਦ ਪੜ੍ਹੇ ਇਹਨਾਂ ਨੇ, ਤਾਂ ਇਹਨਾਂ ਦਾ ਨਾਮ ਵੇਦੀ ਪੈ ਗਿਆ। ਵੇਦ ਪੜ੍ਹਨੇ ਸੇ ਇਹਨਾਂ ਦਾ ਨਾਮ ਵੇਦੀ ਪੈ ਗਿਆ। ਹੁਣ ਵੀ ਤੁਸੀਂ ਕਾਸ਼ੀ ਮੇਂ ਜਾਓਗੇ, ਉਹ ਤੁਹਾਨੂੰ ਆਖਣਗੇ ਜੀ ਇਹ ਇੱਕ ਵੇਦੀ ਹੈ, ਯਾਨੀ ਇੱਕ ਵੇਦ ਪੜ੍ਹਿਆ ਹੋਇਆ ਹੈ। ਇਹ ਜੀ ਦੋ ਵੇਦੀ ਹੈ, ਇਹ ਦੋ ਵੇਦ ਪੜ੍ਹਿਆ ਹੋਇਆ ਹੈ। ਇਹ ਜੀ ਤ੍ਰਿਵੇਦੀ ਹੈ, ਇਹ ਜੀ ਚਤੁਰਵੇਦੀ ਹੈ। ਉੱਥੋਂ ਇਹਨਾਂ ਕੁਸੂਆਂ ਦਾ ਨਾਮ ਵੇਦੀ ਪੈ ਗਿਆ। ਜਦ ਇਹਨਾਂ ਸੋਢੀਆਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਦੁਨੀਆ ਦੇ ਵਿੱਚ ਬੜੇ ਧਰਮ ਕਰਮ ਕੀਤੇ ਤੇ ਬੜੀ ਸਿੱਖਿਆ ਦਿੱਤੀ, ਬੜੇ ਮਹਾਪੁਰਸ਼ ਹੋਏ, ਚਾਰੇ ਵੇਦਾਂ ਨੂੰ ਪੜ੍ਹ ਕੇ ਜਦ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਸਾਡੇ ਭਾਈ ਤਾਂ ਹੁਣ ਇਸ ਪਦਵੀ ਤੇ ਪਹੁੰਚ ਗਏ, ਇਹਨਾਂ ਨੇ ਜਾ ਕੇ ਉਹਨਾਂ ਨੂੰ ਬੜੇ ਅਦਬ ਨਾਲ, ਸਤਿਕਾਰ ਨਾਲ ਲਿਆਂਦਾ। ਤੇ ਸੋਢੀਆਂ ਨੇ ਚਾਰ ਵੇਦ ਸੁਣ ਕੇ ਤੇ ਆਪਣਾ ਰਾਜ ਭਾਗ ਵੇਦੀਆਂ ਨੂੰ ਦੇ ਕੇ ਇਹ ਸੋਢੀ ਜੰਗਲ ਮੇਂ ਚਲੇ ਗਏ।
ਵੇਦੀਆਂ ਨੇ ਵਰਦਾਨ ਦਿੱਤਾ ਕਿ ਚੌਥੀ ਗੱਦੀ ਤੁਹਾਡੀ ਹੋਵੇਗੀ। ਉਹ ਚੌਥੀ ਗੱਦੀ ਤੇ ਗੁਰੂ ਰਾਮਦਾਸ ਜੀ ਨੇ ਆਉਣਾ ਸੀ ਤੇ ਉਹ ਗੁਰੂ ਰਾਮਦਾਸ ਨੂੰ ਦੇ ਕੇ ਉਹਨਾਂ ਦੀ ਅਮਾਨਤ ਗੁਰੂ ਅਮਰਦੇਵ ਜੀ ਸੁਰਮਗ ਚਲੇ ਗਏ, ਉਹ ਆਪ ਬੈਕੁੰਠ ਨੂੰ ਚਲੇ ਗਏ। ਉਸ ਗੁਰੂ ਰਾਮਦਾਸ ਦੁਆਰਾ ਇਹ ਸ਼ਬਦ ਆਇਆ ਹੈ। ਤੇ ਹੁਣ ਤੁਸੀਂ ਸੁਣੋ ਭਾਈ, ਧਨਾਸਰੀ ਮਹੱਲਾ ਚੌਥਾ, ਧਨਾਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਮਹਾਰਾਜ ਕਥਨ ਕਰਦੇ ਨੇ, ਇਛਾ ਪੂਰਕ ਸਰਬ ਸੁਖ ਦਾਤਾ ਹਰ। ਇਛਾ ਪੂਰਕ ਸਰਬ ਸੁਖ ਦਾਤਾ ਹਰ। ਹਰੀ ਜੋ ਮਾਲਕ ਹੈ ਪਰਮੇਸ਼ਰ, ਉਹ ਸਾਰੇ ਸੁੱਖਾਂ ਦਾ ਦਾਤਾ ਹੈ, ਸਾਰੀਆਂ ਇੱਛਾ ਦੇ ਪੂਰਨ ਕਰਨ ਵਾਲਾ ਹੈ। ਆਪ ਨੇ ਕਦੇ ਸੁਣਿਆ ਹੋਏਗਾ ਸਿੱਧ ਗੋਸ਼ਟ, ਉਹਦੇ ਵਿੱਚ ਆਉਂਦਾ ਹੈ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦ ਗੁਰੂ ਨਾਨਕ ਦੀ ਬਾਤਚੀਤ ਹੋਈ ਗੋਰਖ ਦੇ ਨਾਲ, ਉਹਨੇ ਆਖਿਆ ਵੀ ਤੁਹਾਡਾ ਗੁਰੂ ਕੌਣ ਹੈ? ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੁਰਤੀ ਚੇਲਾ ਹੈ ਤੇ ਸ਼ਬਦ ਗੁਰੂ ਹੈ। ਤੁਸੀਂ ਆਪ ਹੀ ਆਪਣੇ ਅੰਦਰ ਝਾਤੀ ਮਾਰ ਕੇ ਦੇਖ ਲਓ ਇਸ ਬਾਤ ਦੀ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਨਾਮ ਦੇ ਨਾਲ ਜਿਹਦਾ ਮਨ ਮੰਨ ਗਿਆ, ਉਹਨੂੰ ਨਿਰਾਕਾਰ ਪਰਮੇਸ਼ਰ ਪ੍ਰਾਪਤ ਹੋ ਜਾਏਗਾ। ਗੁਰੂ ਸਾਹਿਬ ਕਹਿੰਦੇ ਨਾਮ ਦੇ ਨਾਲ ਜਿਹਦਾ ਮਨ ਮੰਨ ਗਿਆ, ਉਹਨੂੰ ਨਿਰਾਕਾਰ ਪਰਮੇਸ਼ਰ ਪ੍ਰਾਪਤ ਹੋ ਜਾਏਗਾ। ਗੁਰੂ ਸਾਹਿਬ ਕਹਿੰਦੇ ਨੇ ਤੁਸੀਂ ਆਪ ਹੀ ਆਪਣੇ ਅੰਦਰ ਦੇਖੋ, ਜਦ ਤੁਹਾਡੀ ਸ਼ਬਦ ਨਾਲ ਸੁਰਤੀ ਜੁੜੀ ਹੋਈ ਹੋਊ, ਦੁਨੀਆ ਦਾ ਕੋਈ ਪਦਾਰਥ ਨਹੀਂ ਉੱਥੇ ਤੁਹਾਨੂੰ ਹਿਲਾਏਗਾ। ਇਹ ਆਪਣੇ ਅੰਦਰ ਦੇਖ ਲਓ, ਜਦ ਤੁਹਾਡੀ ਸ਼ਬਦ ਨਾਲ ਸੁਰਤੀ ਜੁੜੀ ਹੋਈ ਹੋਊ, ਸ਼ਬਦ ਨਾਲ ਬਿਰਤੀ ਜੁੜੀ ਹੋਈ ਹੋਊ, ਦੁਨੀਆ ਦਾ ਕੋਈ ਪਦਾਰਥ ਨਹੀਂ ਤੁਹਾਨੂੰ ਹਿਲਾ ਹਿਲਾਏਗਾ। ਉਹਨੂੰ ਤਾਂ ਸਮਾਧੀ ਕਹਿੰਦੇ ਨੇ।
ਉਹਨੂੰ ਤਾਂ ਸਮਾਧੀ ਕਹਿੰਦੇ ਨੇ। ਜਦ ਵੀ ਤੁਹਾਡਾ ਸ਼ਬਦ ਦੇ ਨਾਲ, ਉਹ ਸ਼ਬਦ ਚਾਹੇ ਸਤਨਾਮ ਹੈ, ਵਾਹਿਗੁਰੂ ਹੈ, ਚਾਹੇ ਦੁਨੀਆ ਦੇ ਵਿੱਚ ਹੋਰ ਕੋਈ, ਓਮ ਵੀ ਸ਼ਬਦ ਹੈ। ਉਪਨਿਸ਼ਦਾਂ 'ਚ ਸਾਰਿਆਂ ਤੋਂ ਪਹਿਲਾਂ ਓਮ ਆਉਂਦਾ ਹੈ, ਤੇ ਮੁਸਲਮਾਨਾਂ ਦੇ ਵਿੱਚ ਅੱਲਾ ਆ ਸਕਦਾ ਹੈ, ਉਹ ਵੀ ਨਿਰਾਕਾਰ ਦਾ ਵਾਚਕ ਹੈ। ਉਹ ਸ਼ਬਦ ਦੇ ਨਾਲ ਜਦ ਤੁਹਾਡਾ ਮਨ ਮੰਨ ਜਾਏਗਾ, ਸ਼ਬਦ ਦੇ ਨਾਲ ਜਦ ਤੁਹਾਡਾ ਮਨ ਮੰਨ ਜਾਏਗਾ, ਫਿਰ ਸ਼ਬਦ ਤੇ ਸ਼ਬਦੀ ਤਾਂ ਇੱਕ ਨੇ, ਨਾਮ ਤੇ ਨਾਮੀ ਤਾਂ ਇੱਕ ਨੇ। ਤੁਸੀਂ ਆਪਣੇ ਅੰਦਰ ਇਹ ਬਾਤ ਦੇਖੋ ਬਈ ਤੁਹਾਡਾ ਕਦੇ ਨਾਮ ਦੇ ਨਾਲ ਮਨ ਇੱਕ ਹੋਇਆ? ਇਹ ਤੁਸੀਂ ਆਪ ਦੇਖੋ, ਤੁਹਾਡਾ ਕਦੇ ਨਾਮ ਦੇ ਨਾਲ ਮਨ ਇੱਕ ਹੋਇਆ? ਗੁਰੂ ਗ੍ਰੰਥ ਸਾਹਿਬ ਦੇ ਆਪਾਂ ਪਾਸ, ਇਹ ਤੁਸੀਂ ਸੱਚ ਦੱਸਿਓ, ਕਦੇ ਹੋਇਆ? ਤੁਸੀਂ ਤਾਂ ਕੁਝ ਵੀ ਨਾ ਦੱਸਿਆ। ਉਹ ਸ਼ਬਦ ਦੇ ਨਾਲ ਮਨ ਤੁਹਾਡਾ ਇੱਕ ਹੋ ਜਾਣਾ ਚਾਹੀਦਾ। ਸ਼ਬਦ ਦੇ ਨਾਲ ਮਨ ਤੁਹਾਡਾ ਇੱਕ ਹੋ ਜਾਣਾ ਚਾਹੀਦਾ, ਜੁੜ ਜਾਣਾ ਚਾਹੀਦਾ। ਉਹਦਾ ਨਾਮ ਸਮਾਧੀ ਹੈ। ਤੇ ਸ਼ਬਦ ਔਰ ਸ਼ਬਦੀ ਇੱਕ ਨੇ, ਉਹ ਪਰਮੇਸ਼ਰ ਹੈ। ਉਦੋਂ ਤੁਹਾਨੂੰ ਪਰਮੇਸ਼ਰ ਪ੍ਰਾਪਤ ਹੋ ਜੂ। ਇਸ ਕਰਕੇ ਗੁਰੂ ਸਾਹਿਬ ਨੇ ਲਿਖਿਆ ਹੈ, ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਨਾਮ ਦੇ ਨਾਲ ਜਿਹਦਾ ਮਨ ਇੱਕ ਹੋ ਗਿਆ, ਬਸ ਉਸ ਨੇ ਹੀ ਨਿਰੰਜਨ ਨੂੰ ਜਾਣ ਲਿਆ। ਸ਼ਬਦ ਔਰ ਸ਼ਬਦੀ ਦਾ ਭੇਦ ਨਹੀਂ ਹੈ। ਸ਼ਬਦ ਔਰ ਸ਼ਬਦੀ ਪਰਮੇਸ਼ਰ, ਇਹਦਾ ਭੇਦ ਨਹੀਂ ਹੈ। ਸਤ ਰੂਪ ਸਤ ਨਾਮ ਕਰ ਸਤਿਗੁਰ ਨਾਨਕ ਦੇਵ ਜਪਾਇਆ। ਇਹ ਭਾਈ ਗੁਰਦਾਸ ਨੇ ਲਿਖਿਆ। ਸਤ ਰੂਪ ਸਤ ਨਾਮ ਕਰ ਸਤਿਗੁਰ ਨਾਨਕ ਦੇਵ ਜਪਾਇਆ। ਕਹਿੰਦੇ ਸਤ ਸਰੂਪ ਦਾ ਸਤ ਨਾਮ ਰੱਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਦੇ ਵਿੱਚ ਜਪਾ ਦਿੱਤਾ। ਤੇ ਸਤ ਤਾਂ ਪਰਮੇਸ਼ਰ ਹੀ ਹੈ, ਸਤ ਤਾਂ ਪਰਮੇਸ਼ਰ ਹੀ ਹੈ, ਹੋਰ ਤਾਂ ਕੋਈ ਹੈ ਨਹੀਂ। ਸਤ ਸਤ ਤਾਂ ਇੱਕ ਪਰਮੇਸ਼ਰ ਹੈ, ਤੇ ਹੋਰ ਸਭ ਝੂਠ ਹੈ। ਸਤ ਤਾਂ ਇੱਕ ਪਰਮੇਸ਼ਰ ਹੈ।
ਹੋਰ ਸਭ ਝੂਠ ਹੈ, ਹੋਰ ਤਾਂ ਮਾਇਆ ਹੈ, ਝੂਠ ਹੈ। ਸਤ ਇੱਕ ਆਤਮਾ ਹੈ, ਉਹੀ ਪਰਮਾਤਮਾ ਹੈ। ਆਤਮਾ ਤੇ ਪਰਮਾਤਮਾ ਦੋ ਨਹੀਂ ਹੁੰਦੇ। ਆਤਮਾ ਤੇ ਪਰਮਾਤਮਾ ਦੋ ਨਹੀਂ ਹੁੰਦੇ। ਨਾਮ ਸੰਗੀ ਸੋ ਮਨ ਨਾ ਬਸਾਇਓ, ਕਿਉ ਛੋੜ ਜਾਹੇ ਵਾਹੂ ਚਿਤ ਲਾਇਓ। ਸਾਡਾ ਸੰਗੀ ਨਾਮ ਸੰਗੀ, ਸਾਡਾ ਸੰਗੀ ਤਾਂ ਇੱਕ ਨਾਮ ਸੀ, ਉਹ ਬਿਰਤੀ ਸਾਡਾ ਸੰਗੀ ਨਹੀਂ। ਜਿਹੜਾ ਸਾਡਾ ਖਿਆਲ ਹੈ ਇਹ ਸਾਡਾ ਸੰਗੀ ਤਾਂ ਨਹੀਂ। ਜਿਹੜਾ ਸਾਡਾ ਖਿਆਲ ਹੈ ਇਹ ਸੰਗੀ ਤਾਂ ਨਹੀਂ ਸਾਡਾ। ਇਹ ਤੁਸੀਂ ਆਪ ਦੇਖੋ, ਖਿਆਲ ਤਾਂ ਸਾਡੇ ਬਦਲਦੇ ਹੀ ਨੇ। ਇੱਕ ਖਿਆਲ ਤਾਂ ਕਦੇ ਰਿਹਾ ਨਹੀਂ ਕਿਸੇ ਦਾ। ਜੇ ਇੱਕ ਖਿਆਲ ਰਹੇ, ਤੁਸੀਂ ਨਾ ਰੋਟੀ ਖਾ ਸਕੋ, ਕੋਈ ਕੰਮ ਨਾ ਕਰ ਸਕੋ, ਫਿਰ ਤਾਂ ਕੋਈ ਕੰਮ ਨਾ ਰਿਹਾ ਇੱਥੇ। ਨਾ ਨਾ, ਉਹ ਨਾਮ ਜਿਹੜਾ ਹੈ, ਤੁਹਾਡੀ ਜਦ ਬਿਰਤੀ ਆ ਖਿਆਲ ਆਉਂਦਾ ਹੈ, ਉਹ ਖਿਆਲ ਨੂੰ ਦੇਖਣੇ ਵਾਲਾ ਤਾਂ ਚੇਤਨ ਆਤਮਾ ਹੀ ਹੈ। ਬਿਰਤੀ, ਖਿਆਲ, ਇਹਨਾਂ ਨੂੰ ਦੇਖਣੇ ਵਾਲਾ ਤਾਂ ਚੇਤਨ ਆਤਮਾ ਹੀ ਹੈ, ਹੋਰ ਤਾਂ ਕੋਈ ਹੈ ਨਹੀਂ। ਤੇ ਉਹ ਹੈ ਨਾਮ। ਉਹ ਗੁਰੂ ਸਾਹਿਬ ਕਹਿੰਦੇ ਨਾਮ ਸੰਗੀ ਸੋ ਮਨ ਨਾ ਬਸਾਇਓ। ਉਹ ਜਿਹੜਾ ਤੇਰਾ ਸੰਗੀ ਨਾਮ ਸੀ ਜੀਵ, ਤੈਂ ਮਨ ਦੇ ਵਿੱਚ ਨਾ ਵਸਾਇਆ, ਤੇ ਵਸਦਾ ਵੀ ਮਨ ਦੇ ਵਿੱਚ ਹੀ ਹੈ ਤੇ ਦੇਖਦਾ ਵੀ ਹੈ। ਤੁਸੀਂ ਐ ਸਭ ਜਾਣਦੇ ਹੋ, ਤੁਸੀਂ ਆਪਣੇ ਮਨ ਨੂੰ ਹਰ ਵਕਤ ਦੇਖਦੇ ਹੋ। ਤੁਸੀਂ ਆਪਣੇ ਮਨ ਨੂੰ ਹਰ ਵਕਤ ਦੇਖਦੇ ਹੋ। ਕਿਉਂ? ਜਦ ਤੁਸੀਂ ਕਹਿੰਦੇ ਹੋ ਬਈ ਕੋਈ ਹਾਕ ਮਾਰਦਾ ਹੈ, ਆਵਾਜ਼ ਮਾਰਦਾ ਹੈ, ਉਦੋਂ ਮਨ ਤੁਹਾਡਾ ਇੱਧਰ ਹੈ। ਉਹ ਕਹਿੰਦਾ ਬਈ ਹੁਣ ਦੱਸ। ਉਹੀ ਕਹਿੰਦਾ, ਅੱਗੇ ਕਿੱਥੇ ਸੀ? ਕਹਿੰਦਾ ਮੇਰਾ ਮਨ ਉੱਥੇ ਗਿਆ ਹੋਇਆ ਸੀ, ਹੁਣ ਅਖੇ ਆ ਗਿਆ। ਤੇ ਜਦ ਫੇਰ ਉਹ ਦੱਸਦਾ, ਉਹਨੂੰ ਉੱਤਰ ਵੀ ਦੇ ਦਿੰਦਾ। ਉਹ ਜਿਹੜਾ ਮਨ ਹੈ ਉਹ ਤਾਂ ਜਾਨ ਆਉਣ ਵਾਲੀ ਵਸਤੂ ਹੈ।
ਜਿਹੜਾ ਮਨ ਹੈ ਉਹ ਤਾਂ ਜਾਣ ਆਉਣ ਵਾਲੀ ਵਸਤੂ ਹੈ। ਉਹਨੂੰ ਖਿਆਲ ਕਹਿ ਦਿਓ, ਸੰਕਲਪ ਕਹਿ ਦਿਓ, ਸੰਕਲਪ ਵਿਕਲਪ ਇਹੀ ਮਨ ਹੈ। ਸੰਕਲਪ ਵਿਕਲਪ ਇਹੀ ਮਨ ਹੈ। ਪਰ ਜਿਹੜਾ ਦੇਖਣੇ ਵਾਲਾ ਉਹ ਤਾਂ ਨਹੀਂ ਕਦੇ ਬਦਲਿਆ। ਉਹ ਤਾਂ ਇਹ ਵੀ ਦੱਸਦਾ ਹੈ ਬਈ ਪਹਿਲਾਂ ਮੇਰਾ ਆਹ ਖਿਆਲ ਸੀ, ਹੁਣ ਮੇਰਾ ਆਹ ਖਿਆਲ ਹੋ ਗਿਆ। ਉਹ ਖਿਆਲਾਂ ਨੂੰ ਦੇਖਣੇ ਜਾਣਨੇ ਵਾਲਾ ਤਾਂ ਆਤਮਾ ਹੈ। ਖਿਆਲਾਂ ਨੂੰ ਦੇਖਣੇ ਜਾਣਨੇ ਵਾਲਾ ਤਾਂ ਆਤਮਾ ਹੈ, ਚੇਤਨ ਹੈ। ਤੇ ਉਹ ਤੁਸੀਂ ਹੋ, ਤੁਸੀਂ ਉਹੀ ਨਹੀਂ। ਤੁਸੀਂ ਆਪਣੇ ਮਨ ਨੂੰ ਦੇਖਦੇ ਹੋ ਕਿ ਨਹੀਂ? ਮੈਂ ਤੁਹਾਨੂੰ ਪੁੱਛਦਾ ਵੀ ਆਪਣੇ ਮਨ ਨੂੰ ਦੇਖਦੇ ਹੋ ਕਿ ਨਹੀਂ? ਤੇ ਦੇਖਣੇ ਵਾਲਾ ਤਾਂ ਚੇਤਨ ਹੈ। ਦੇਖਣ ਵਾਲਾ ਭਾਈ ਚੇਤਨ ਹੁੰਦਾ ਹੈ। ਦੇਖਣੇ ਵਾਲਾ ਹੀ ਸੂਖਸ਼ਮ ਰੂਪ ਵਿੱਚ ਪਰਮੇਸ਼ਰ ਹੈ, ਉਹੀ ਦ੍ਰਸ਼ਟਾ ਹੈ। ਮੁਈ ਸੁਰਤ ਬਾਦ ਅਹੰਕਾਰ, ਉਹ ਨਾ ਮੂਆ ਜੋ ਦੇਖਣ ਹਾਰ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।